ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਮੈਂ ਸਕੂਲੋਂ ਦੀ ਆ ਗਈ। ਕਿੰਨੇ ਵਜੇ ਨੇ? ਤਿੰਨ ਨਹੀਂ, ਚਾਰ ਵੱਜ ਗਏ ਹੁਣ। ਮੈਨੂੰ ਭੁੱਖ ਲੱਗੀ ਸੀ ਤਾਂ ਮੈਂ ਖੀਰ ਖਾਂਦੀ ਵੀ ਸੀ ਹੁਣੇ। ਚਲੋ ਹੁਣ ਖੀਰ ਖਾ ਕੇ ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ, ਹੁਣ ਡੈਡੀ ਅੰਦਰ ਬੈਠੇ ਨੇ, ਗਾਣੇ ਸੁਣਦੇ ਪਏ ਨੇ ਆਪਣੇ, ਤੇ ਵੀਰੇ ਨੇ ਮੈਨੂੰ ਸੈਂਟੈਂਸ ਦੱਸਤਾ ਵੀ ਵੀਰੇ ਨੇ ਇਹ ਬੋਲਿਆ ਮੈਨੂੰ ਵੀ ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ। ਚਲੋ ਚੱਲਦੇ ਆ ਹੁਣ ਡੈਡੀ ਕੋਲ। ਆਪਣੇ ਸਵਾਲ ਕੋਲ ਧਿਆਨ ਦਿਓ ਡੈਡੀ, ਇੱਥੇ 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 ਮੈਂ ਸੈਂਟੈਂਸ ਬੋਲੂੰ ਹੁਣ, ਠੀਕ ਹੈ?
ਹੈਂ? ਹੈਂ?
ਹੈ
ਨਹੀਂ ਹੈ ਨਹੀਂ ਕਰਨੀ ਮੈਂ ਚੁੱਪ।
ਨਹੀਂ, ਸੱਚੀ।
ਸੱਚੀ ਨਹੀਂ, ਹੁਣ ਚੁੱਪ ਕਰੋ, ਠੀਕ ਹੈ? ਹੁਣ ਤੁਸੀਂ ਡੈਡੀ, ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ? ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ? ਚੀਟਿੰਗ ਨਹੀਂ, ਚੀਟਿੰਗ ਨਹੀਂ, ਚੀਟਿੰਗ ਨਹੀਂ, ਚੀਟਿੰਗ ਨਹੀਂ। ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ?
ਤੁਹਾਡੇ ਅੱਗੇ।
ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ? ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ?
ਤੁਹਾਡੇ ਹੋ ਗਏ ਕੀ?
ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ?
ਬਸ ਆਹ ਟਾਈਮਿੰਗ ਚੱਲ ਰਿਹਾ ਹੈਗਾ।
ਡੈਡੀ, ਡੈਡੀ ਇੱਥੇ।
ਜਲਦੀ ਇੱਧਰ ਇੱਧਰ।
ਦਸ ਵੱਜ ਕੇ ਦਸ ਮਿੰਟ ਹੋ ਗਏ।
ਨਹੀਂ, ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ?
ਬਸ ਹੁਣ ਚੁੱਪ ਕਰ ਜਾ।
ਤੁਹਾਡੇ
ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ?
ਤੁਹਾਡੇ ਨੇੜੇ ਆ, ਨੇੜੇ ਆ, ਨੇੜੇ ਆ ਕੇ ਦੱਸ।
ਨਹੀਂ ਨਹੀਂ ਨਾ ਨਾ ਨਾ।
ਨੇੜੇ ਨਹੀਂ, ਨੇੜੇ ਨਹੀਂ ਆ, ਚੀਟਿੰਗ ਹੋ ਜਾਊਗੀ। ਜੇ ਦੁਬਾਰਾ ਛੇ ਜਾਏਗਾ ਤਾਂ ਤੁਹਾਡਾ ਟਾਈਮ ਅਪ ਹੋ ਜਾਊਗਾ।
ਦਸ ਦਸ ਵੱਜ ਕੇ ਗਿਆਰਾਂ ਮਿੰਟ ਹੋ ਗਏ।
ਨਹੀਂ, ਦਸ ਵੱਜ ਗਏ ਗਿਆਰਾਂ ਮਿੰਟ। ਤੁਸੀਂ ਆ ਦੱਸੋ, ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ?
ਬਸ।
ਖਾਣ ਵੰਡ ਦਾ ਲਿਆ ਦੋ, ਪਹਿਲਾਂ ਇੱਥੇ ਸੁਣ ਤੁਸੀਂ। ਡੈਡੀ, ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ?
ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਹੋ ਗਏ, ਇਹ ਕਿਆ ਹੈ?
ਬੋਲ ਦੇ।
ਨਾ।
ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ?
ਅੱਛਾ, ਹੁਣ ਤਾਂ ਸਮਝ ਆ ਗਈ।
ਦੱਸੋ ਫਿਰ।
ਤੁਹਾਡੇ ਇੱਕ ਲੱਖ ਸਬਸਕ੍ਰਾਈਬਰ ਕਦੋਂ ਹੋਣਗੇ?
ਸਹੀ ਜਵਾਬ। ਤੁਹਾਡਾ ਟਾਈਮ ਟੱਪ ਗਿਆ, ਟਾਈਮ ਟੱਪ ਗਿਆ
ਸਹੀ ਜਵਾਬ ਹੈ। ਟਾਈਮ
ਇਹ ਹੈ ਹੈ
ਸੀ, ਟਾਈਮ ਟੱਪ ਗਿਆ ਸੀ, ਟਾਈਮ ਟੱਪ ਗਿਆ ਸੀ, ਟਾਈਮ ਟੱਪ ਗਿਆ ਸੀ, ਟਾਈਮ ਟੱਪ ਗਿਆ ਸੀ,
ਏਰੇ।
ਟਾਈਮ ਟੱਪ ਗਿਆ ਸੀ।
ਟਾਈਮ ਟੱਪ ਗਿਆ ਸੀ ਉਹ।
ਅੱਛਾ।
ਹੁਣ ਕਿੰਦੀ ਵਾਰੀ? ਹੁਣ ਮੇਰੀ ਵਾਰੀ, ਹੁਣ ਮੈਂ ਲਾਵਾਂ।
ਤੇਰਾ ਡੈਡੀ ਆ ਗਿਆ।
ਲਓ, ਹੁਣ ਆ ਗਈ ਹਰਮਨ ਦੀ ਵਾਰੀ।
ਮੈਂ ਸੁਣ।
ਚੱਲ ਨਵਦੀਪ, ਸਟਾਰਟ ਕਰੋ।
ਅੱਜ ਤੈਨੂੰ ਸਕੂਲ ਚ ਕਿੰਨੇ ਥੱਪੜ ਪਏ ਸੀ? ਪਿੱਛੇ ਹੋ ਜਾ, ਪਿੱਛੇ ਪਿੱਛੇ। ਅੱਜ ਤੈਨੂੰ ਸਕੂਲ ਚ ਕਿੰਨੇ ਥੱਪੜ ਪਏ ਸੀ?
ਅਸੀਂ ਤੈਨੂੰ
ਹੌਲੀ ਹੌਲੀ।
ਹਾਂ ਬੋਲ, ਕੋਈ ਦੱਸੇਗਾ ਵੀ?
ਹੌਲੀ ਹੌਲੀ। ਹਾਂ, ਬੋਲ ਸੀ ਤੈਨੂੰ। ਹਾਂ, ਅੱਜ ਤੈਨੂੰ ਸਕੂਲ 'ਚ ਕਿੰਨੇ ਥੱਪੜ ਪਏ ਸੀ? ਬੋਲ, ਅੱਜ ਤੈਨੂੰ ਸਕੂਲ 'ਚ ਕਿੰਨੇ ਥੱਪੜ ਪਏ ਸੀ?
ਮੂੰਹ ਚ
ਬੋਲ ਤਾਂ ਸਹੀ ਕੁਛ।
ਅਸੀਂ ਤੈਨੂੰ ਹਾਂ।
ਹੌਲੀ।
ਹਾਂ, ਅੱਗੇ। ਹਾਂ,
ਅੱਜ ਤੈਨੂੰ ਸਕੂਲ ਸਕੂਲ ਵਿੱਚ ਕਿੰਨੇ ਥੱਪੜ ਪਏ ਸੀ? ਦੁਬਾਰਾ, ਦੁਬਾਰਾ, ਦੁਬਾਰਾ। ਸਮਝ ਨਹੀਂ ਆਉਂਦਾ। ਅੱਜ ਤੈਨੂੰ ਸਕੂਲ 'ਚ ਕਿੰਨੇ ਥੱਪੜ ਪਏ ਸੀ? ਟਾਈਮ ਜਾਂਦਾ ਪਿਆ।
ਬੋਲ।
ਅੱਜ ਤੈਨੂੰ ਸਕੂਲ 'ਚ ਕਿੰਨੇ ਥੱਪੜ ਪਏ ਸੀ?
ਅਸੀਂ ਤੈਨੂੰ ਸਕੂਲ ਦਾ
ਅੱਜ ਤੈਨੂੰ ਸਕੂਲ ਵਿੱਚ ਕਿੰਨੇ ਥੱਪੜ ਪਏ ਸੀ?
ਹਾਂ, ਬੋਲ ਕੁਛ ਬੋਲ।
ਅੱਜ ਤੈਨੂੰ ਸਕੂਲ 'ਚ ਕਿੰਨੇ ਥੱਪੜ ਪਏ ਸੀ?
ਕੀ ਕਰਦਾ ਹੈ?
ਅਸੀਂ ਤੈਨੂੰ ਥੱਪੜ ਮਾਰੇ।
ਅੱਜ ਤੈਨੂੰ ਸਕੂਲ ਵਿੱਚ ਕਿੰਨੇ ਥੱਪੜ ਪਏ ਸੀ?
ਅਸੀਂ ਤੈਨੂੰ ਸਕੂਲ ਵਿੱਚ ਕਿੰਨੇ ਥੱਪੜ ਮਾਰੇ ਸੀ? ਠੀਕ ਹੈ, ਠੀਕ ਹੈ।
ਨਹੀਂ, ਠੀਕ ਨਹੀਂ ਹੈ, ਗਲਤ ਹੈ।
Timing, timing, timing.
Timing, timing ਬਸ ਬਾਰਾਂ ਤੇ ਆ ਗਈ ਨਾ, ਖਤਮ ਹੋ ਜਾਏਗਾ। ਅੱਜ ਤੈਨੂੰ ਸਕੂਲ 'ਚ ਕਿੰਨੇ ਥੱਪੜ ਪਏ ਸੀ? ਅੱਜ ਤੈਨੂੰ ਸਕੂਲ ਵਿੱਚ ਕਿੰਨੇ ਥੱਪੜ ਪਏ ਸੀ? ਬਸ।
ਅੱਜ ਤੈਨੂੰ ਸਕੂਲ ਵਿੱਚ ਕਿੰਨੇ ਥੱਪੜ ਪਏ ਸੀ?
ਆ ਸਹੀ ਹੈ, ਇਹ ਸਹੀ ਹੈ।
ਨਹੀਂ, ਗਲਤ। ਟਾਈਮ ਜਦੋਂ ਇੱਕ ਮਿੰਟ।
ਵਾਰੀ ਹੈ ਨਵਦੀਪ ਦੀ ਤੇ ਸਵਾਲ ਪੁੱਛੇਗਾ ਹਰਮਨ।
ਤੇ ਮੈਂ ਨਵਦੀਪ ਕੋਲੋਂ ਪੁੱਛਾਂਗਾ ਤੇ ਸੈਂਟੈਂਸ ਹੈ, ਨਵਦੀਪ ਤੈਨੂੰ ਫਰੂਟ ਕਿਹੜਾ ਸਭ ਤੋਂ ਜ਼ਿਆਦਾ ਪਸੰਦ ਹੈ?
ਹਾਂ, ਚੱਲ ਪੁੱਛ।
ਨਵਦੀਪ, ਤੈਨੂੰ ਕਿਹੜਾ ਫਰੂਟ ਸਭ ਤੋਂ ਜ਼ਿਆਦਾ ਪਸੰਦ ਹੈ?
ਨਵਦੀਪ,
ਬੋਲੀ।
ਨਵਦੀਪ ਤੇਰੇ
ਨਾ।
ਬੋਲੀ ਜਲਦੀ।
ਨਵਦੀਪ, ਤੈਨੂੰ ਕਿਹੜਾ ਫਰੂਟ ਸਭ ਤੋਂ ਜ਼ਿਆਦਾ ਪਸੰਦ ਹੈ?
ਨਵਦੀਪ, ਤੈਨੂੰ ਕਿਹੜਾ ਸਬਜੈਕਟ ਜ਼ਿਆਦਾ ਪਸੰਦ ਹੈ?
ਨਾ ਨਾ। ਨਵਦੀਪ, ਤੈਨੂੰ ਕਿਹੜਾ ਫਰੂਟ ਸਭ ਤੋਂ ਜ਼ਿਆਦਾ ਪਸੰਦ ਹੈ?
ਨਵਦੀਪ, ਤੈਨੂੰ ਤੈਨੂੰ ਕਿਹੜਾ ਤੋਲੀਆ ਪਸੰਦ ਹੈ?
ਤੋਰੀਆ ਤਾਂ ਹੈਗਾ ਹੀ ਨਹੀਂ।
ਤੈਨੂੰ ਸਮਝ ਆਂਦੀ ਵੀ ਜਾਣ ਕੇ ਕਰਦੀ ਪਈ ਤੂੰ ਹਨਾ?
ਨਵਦੀਪ।
ਗਾਣੇ ਦੀ ਆਵਾਜ਼ ਡੈਡੀ ਮੈਨੂੰ ਸੁਣਾਈ ਦਿੰਦੀ ਪਈ ਹੈ।
ਹਾਂ, ਨਹੀਂ, ਤੂੰ ਜਾਣ ਕੇ ਕਰਦੀ ਪਈ ਹੈ ਨਾ?
ਨਹੀਂ ਦਿੰਦੀ ਪਈ,
ਨਹੀਂ। ਡੈਡੀ, ਮੈਨੂੰ ਨਹੀਂ ਸੁਣਾਈ ਦਿੰਦੀ ਪਈ ਸੀ, ਉਹਨੂੰ ਕੀ
ਹੈ,
ਨਹੀਂ ਆਉਂਦੀ ਵੀ ਮੈਨੂੰ ਆਵਾਜ਼।
ਸੁਣਾਈ?
ਕੀ?
ਤੂੰ ਜਾਣ ਬੁੱਝ ਕੇ ਕਰੀ ਜਾਂਦੀ ਹੈ ਨਾ?
ਦੇਖ।
ਮੈਨੂੰ ਆਉਂਦੀ ਨਹੀਂ ਪਈ ਆਵਾਜ਼, ਕੀ ਕਰਦੇ ਪਏ ਹੋ?
ਤੈਨੂੰ ਇਹ ਕਿਵੇਂ ਤੈਨੂੰ ਇਹ ਕਿਵੇਂ ਸਮਝ ਆਉਂਦਾ ਪਿਆ ਵੀ ਮੈਂ ਬੋਲੀ ਜਾਂਦਾ ਵੀ ਆਵਾਜ਼ ਸਮਝ ਆਉਂਦੀ ਪਈ ਹੈ? ਖੜ ਜਾ, ਲਾਈ ਰੱਖ, ਮੈਂ ਮਜ਼ਾਕ ਕਰੀ ਜਾਣਾ। ਲਾਈ ਰੱਖ, ਲਾਈ ਰੱਖ। ਕੁਛ ਨਹੀਂ, ਚੱਲ ਹਰਮਨ ਪੁੱਛ।
ਇਹਨੂੰ ਬੋਲੀ ਬਣਾਉ।
ਕੁਛ ਨਹੀਂ ਹੁੰਦਾ, ਮੈਨੂੰ ਤਾਂ ਜਮਾ ਨਹੀਂ ਬਣਾਉਣਾ ਆਉਂਦਾ। ਤੂੰ ਲੜਦੀ ਰਿਹਾ ਕਰ ਮੇਰੇ ਨਾਲ, ਠੀਕ ਹੈ ਨਾ? ਇਹ ਵੀ ਪਾਵਾਂਗਾ ਮੈਂ, ਜਮਾ ਨਹੀਂ ਕੱਟਦਾ, ਠੀਕ ਹੈ ਨਾ?
ਏ ਬਾਬੂ, ਨਹੀਂ, ਤੂੰ ਖਰਾਬ ਕਰ ਨਹੀਂ ਸਾਰਾ।
ਬੁੜਕਦੀ ਰਹਿੰਦੀ ਹੈ ਬੈਠੀ ਬੈਠੀ। ਫਿਰ ਕੀ ਹੋ ਗਿਆ? ਮੈਂ ਕੁਛ ਨਹੀਂ ਖਰਾਬ ਕਰਿਆ, ਠੀਕ ਹੈ ਨਾ?
ਤੇਰੇ ਟਾਈਮ ਤਾਂ ਪੂਰਾ ਹੋ ਗਿਆ।
ਮੈਂ ਤੁਹਾਨੂੰ ਪੁੱਛੀ ਜਾਂਦਾ। ਉਹ ਕੋਈ ਨਹੀਂ, ਚੱਲ ਦੁਬਾਰੇ, ਚੱਲ ਦੁਬਾਰੇ ਕਰ, ਬੋਲੋ।
ਚਲੋ, ਤੀਹ ਸੈਕਿੰਡ ਹੋਰ ਦਿੱਤੇ। ਨਵਦੀਪ, ਤੈਨੂੰ ਕਿਹੜਾ ਫਰੂਟ ਸਭ ਤੋਂ ਜ਼ਿਆਦਾ ਪਸੰਦ ਹੈ?
ਟਾਈਮ ਚੱਲੋ।
ਕੁਛ ਤਾਂ ਬੋਲ ਬੇਟਾ।
ਨਵਦੀਪ।
ਹਾਂ।
ਆਈ ਸਮਝ ਆਇਆ।
ਅੱਛਾ।
ਮੇਰਾ ਨਾਮ ਲਿੱਤਾ ਇਹਨੇ।
ਅੱਛਾ। ਅੱਜ
ਬੋਲ ਪਾ ਕੁਛ।
ਨਵਦੀਪ, ਤੈਨੂੰ ਕਿਹੜਾ ਫਰੂਟ ਸਭ ਤੋਂ ਜ਼ਿਆਦਾ ਪਸੰਦ ਹੈ?
ਅੱਜ ਅੱਜ ਨਵਦੀਪ।
ਨਵਦੀਪ।
ਹੌਲੀ ਹੌਲੀ।
ਚੱਲ ਬੋਲ।
ਨਵ ਦੁਬਾਰਾ ਬੋਲ, ਦੁਬਾਰਾ ਬੋਲ, ਦੁਬਾਰਾ ਬੋਲ।
Time over.
ਅੱਜ ਨਵਦੀਪ ਪੂਰਾ ਚੀਕ ਕੇ ਬੋਲਦੀ ਵੀ ਅੱਜ, ਨਹੀਂ ਤਾਂ।
ਹੋ ਗਿਆ। ਲੈ ਚੱਲ ਠੀਕ ਹੈ।
ਚੱਲ ਇੱਕ ਵਾਰੀ ਹੋਰ ਪੁੱਛ ਲੈ।
ਨਵਦੀਪ, ਤੈਨੂੰ ਕਿਹੜਾ ਫਰੂਟ ਸਭ ਤੋਂ ਜ਼ਿਆਦਾ ਪਸੰਦ ਹੈ? Time over.
ਚਲੋ ਬਾਏ।
ਨਵਦੀਪ,
ਹਾਂ, ਚੱਲ।
ਤੈਨੂੰ ਕਿਹੜਾ ਸਬਜੈਕਟ ਪਸੰਦ ਹੈ?
ਹਾਂ, ਠੀਕ ਹੈ, ਗਲਤ ਹੋ ਗਿਆ, ਟਾਈਮ
ਨਾ ਨਾ, ਗਲਤ।
ਨਵਦੀਪ, ਤੈਨੂੰ ਕੀ ਪਸੰਦ ਹੈ?
ਨਿਕਲ ਗਿਆ ਤੇਰਾ।
ਹੌਲੀ ਬੋਲ ਲੈ।
ਹੈਂ?
ਹੌਲੀ ਹੌਲੀ ਹੌਲੀ।
ਤੈਨੂੰ ਕਿੰਨਾ ਟਾਈਮ ਹੋ ਗਿਆ, ਤੇਰੇ ਕੰਨਾਂ ਦੇ ਮੋਰੇ ਹੈਗੇ ਵੀ ਨੇ ਕਿ ਨਹੀਂ ਓਏ? ਦੇਖ ਲਾ ਉਹਨੂੰ ਕਿੰਨਾ ਟਾਈਮ।
ਡੈਡੀ, ਮੈਂ ਮੈਂ ਮੰਮੀ ਨੂੰ ਪਤਾ ਕੀ ਦੱਸੂੰਗੀ? ਮੰਮੀ, ਆਪਣਾ ਦੇਖ ਕਿੱਥੇ ਟੰਗਾ ਰੱਖਿਆ ਤੁਸੀਂ ਨੇ।
ਲੈ, ਟਿਕਦੇ ਹੀ ਨਹੀਂ।
ਕਿੱਥੇ, ਪਤਾ ਨਹੀਂ ਕਿੱਥੇ ਲੱਗ ਗਈ।
ਪਤਾ ਨੀ ਕਿੱਥੇ।
ਕਿੱਥੇ ਲੱਗਦੇ ਦਾ ਮਤਲਬ ਕੀ ਹੈ? ਤੇਰੇ ਕੰਨ
ਇੱਥੇ ਰੱਖ ਤੋਂ ਮੁੱਕ ਮਾਰ,
ਮੈਂ ਮਾਰੂੰਗੀ।
ਸਹੀ ਫਿੱਟ ਹੋ ਜਾਏਗਾ ਜਮਾ।
ਠੀਕ ਹੈ।
ਹੁਣ ਤੈਨੂੰ ਸਮਝ ਆਂਦਾ ਪਿਆ ਹੋਣਾ ਸਾਰਾ ਕੁਝ, ਹਨਾ?
ਮੰਮੀ, ਕੁਛ ਸਮਝ ਆਉਂਦਾ ਪਿਆ ਨਾ?
ਹੁਣ ਉਹ ਬੋਲੀ ਹੀ ਬਣ ਗਈ, ਵੇਖੀ, ਬੋਲੀ ਹੀ ਬਣ ਗਈ ਇਹ।
ਮੰਮੀ, ਚਲੋ ਹੁਣ ਮੈਂ ਪੁੱਛ, ਤੁਸੀਂ ਡੈਡੀ ਵਾਸਤੇ ਸਪੈਸ਼ਲ ਸਬਜ਼ੀ ਲਿਆਂਦੀ ਹੈ?
ਹੈ
ਅੱਜ ਤੁਸੀਂ ਡੈਡੀ ਵਾਸਤੇ ਸਪੈਸ਼ਲ ਸਬਜ਼ੀ ਲਿਆਂਦੀ ਹੈ?
ਮੰਮੀ?
ਅੱਜ ਤੁਸੀਂ ਡੈਡੀ ਵਾਸਤੇ ਸਪੈਸ਼ਲ ਸਬਜ਼ੀ ਲਿਆਂਦੀ ਹੈ?
ਮੰਮੀ, ਮੈਂ
ਮੰਮੀ, ਅੱਜ ਤੁਸੀਂ ਡੈਡੀ ਵਾਸਤੇ ਸਪੈਸ਼ਲ ਸਬਜ਼ੀ ਲਿਆਂਦੀ ਹੈ?
ਪਹਿਲਾ ਵਰਡ ਤਾਂ ਮੰਮੀ ਹੈ, ਦੂਜਾ
ਹਾਂ।
ਹੁਣ ਐ ਨਹੀਂ, ਮੈਂ ਇੱਕ ਇੱਕ ਕਰਕੇ ਤੁਹਾਨੂੰ ਦੱਸੂਗੀ। ਚੁੱਪ ਕਰ ਜਾ, ਚਲੋ ਚੁੱਪ। ਮੰਮੀ, ਅੱਜ ਤੁਸੀਂ ਡੈਡੀ ਵਾਸਤੇ ਸਪੈਸ਼ਲ ਸਪੈਸ਼ਲ ਸਬਜ਼ੀ ਲਿਆਂਦੀ ਹੈ?
ਸਪੈਸ਼ਲ।
ਮੰਮੀ, ਅੱਜ ਤੁਸੀਂ ਕੱਪੜੇ ਧੋਤੇ ਨੇ?
ਨਾ। ਮੰਮੀ ਜੀ, ਅੱਜ ਤੁਸੀਂ ਡੈਡੀ ਵਾਸਤੇ ਸਪੈਸ਼ਲ ਸਬਜ਼ੀ ਲਿਆਂਦੀ ਹੈ?
ਡੈਡੀ ਦੀ ਪਸੰਦ, ਮੇਰੀ ਪਸੰਦ ਦੀ ਸਬਜ਼ੀ ਲੈਂਦੀ ਅੱਜ ਇਹਨੇ।
ਹੈਂ?
ਮੰਮੀ, ਅੱਜ
ਤੁਸੀਂ
ਆ ਪਹਿਲਾਂ ਤੇਰੀ ਉਂਗਲ
ਚੁੱਪ ਕਰ ਜਾ ਤੂੰ।
ਮੰਮੀ, ਅੱਜ ਤੁਸੀਂ ਸਫਾਈ ਕੀਤੀ ਹੈ?
ਨਾ।
ਨਾ ਨਾ, ਟਾਈਮ ਨਿਕਲ ਗਿਆ।
ਮੰਮੀ, ਅੱਜ ਤੁਸੀਂ ਡੈਡੀ ਮੰਮੀ, ਅੱਜ ਤੁਸੀਂ ਡੈਡੀ ਵਾਸਤੇ ਸਪੈਸ਼ਲ ਸਬਜ਼ੀ ਲਿਆਂਦੀ ਹੈ?
ਆਵਾਜ਼ ਆਉਣ ਲੱਗੀ ਹੁਣ,
ਐ ਆ ਲੱਗ ਗਈ।
ਆਵਾਜ਼ ਆਉਣ ਲੱਗੀ।
ਉਹ ਨਿਕਲ ਗਿਆ, ਗਾਣਾ ਨਿਕਲ ਗਿਆ।
ਚੱਲ ਦੁਬਾਰੇ ਕਰੋ, ਚਲਾ ਲਓ। ਚੱਲ ਚੱਲ ਪਿਆ।
ਮੰਮੀ, ਅੱਜ ਤੁਸੀਂ ਡੈਡੀ ਵਾਸਤੇ ਸਪੈਸ਼ਲ ਸਬਜ਼ੀ ਲਿਆਂਦੀ ਹੈ?
ਮੰਮੀ,
ਅੱਜ ਤੁਸੀਂ ਡੈਡੀ ਵਾਸਤੇ ਸਪੈਸ਼ਲ ਸਬਜ਼ੀ ਲਿਆਂਦੀ ਹੈ।
ਓਏ, ਉਂਗਲਾਂ ਹੱਥ ਹੇਠ ਕਰ।
ਫਿਰ ਕੀ ਹੈ, ਮੈਂ ਤਾਂ ਇਹਦੇ ਰੱਖਿਆ ਹੋਇਆ।
ਅੱਛਾ, ਨਹੀਂ, ਫਿਰ ਬੋਲਣ ਨੂੰ ਨਾ ਬੰਦ ਕਰਨਾ, ਤੂੰ ਮੂੰਹ ਵਿਖਾਣਾ ਹੈ।
ਮੰਮੀ, ਅੱਜ ਤੁਸੀਂ ਕਿੰਨਾ ਟਾਈਮ ਹੀ ਗਿਆ, ਕਿੰਨਾ ਚਿਰ ਹੋ ਗਿਆ, ਕਿੰਨਾ ਚਿਰ ਹੋ ਗਿਆ ਮੰਮੀ ਨੂੰ ਹੈ?
ਨਾ ਮੈਨੂੰ ਬੋਲਣ ਦਾ ਜੀ ਕਰਦਾ, ਫਿਰ ਮੈਂ ਬੋਲ ਦਾਂਗਾ।
ਇਹਨੂੰ ਕੀ ਹੁੰਦਾ ਪਿਆ ਹੈ?
ਮੰਮੀ, ਅੱਜ ਤੁਸੀਂ ਡੈਡੀ ਵਾਸਤੇ ਸਪੈਸ਼ਲ ਸਬਜ਼ੀ ਲਿਆਂਦੀ ਹੈ।
ਅੱਜ ਮੰਮੀ ਤੁਸੀਂ ਸਪੈਸ਼ਲ ਸਬਜ਼ੀ ਲਿਆਂਦੀ ਹੈ।
ਓਏ,
ਗਲਤ ਹੈ ਡੈਡੀ, ਗਲਤ ਹੈ, ਗਲਤ ਹੈ, ਨਹੀਂ, ਗਲਤ ਹੈ, ਗਲਤ ਹੈ, ਬਹੁਤ ਗਲਤ ਹੈ, ਬਹੁਤ ਗਲਤ ਹੈ।
ਗਲਤ ਗਿਆ।
ਮਾਂ,
ਇਹਨੇ ਹੀ ਕਿਹਾ ਸੀ ਮੰਮੀ ਅੱਜ।
ਡੈਡੀ, ਜਾਓ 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 ਜਾਓ, ਦੁਬਾਰਾ ਦੁਬਾਰਾ ਲਾਓ।
ਕਿਉਂ?
ਨਹੀਂ, ਹੁਣ ਨਹੀਂ ਦੱਸਦੀ। ਦੁਬਾਰਾ ਲਾਓ, ਦੁਬਾਰਾ ਲਾਓ, ਦੁਬਾਰਾ ਲਾਓ।
माँ, मुझे कुछ सुनाई नहीं दे रहा माँ। माँ, ये क्या हुआ माँ?
ਨਾ ਬਈ, ਮੇਰੇ ਕੰਨ 'ਚ ਹੁਣ ਪੀੜ ਹੋਣ ਲੱਗ ਗਈ।
माँ, मुझे ये सुनाई नहीं दे रहा माँ।
ਗਲਤ ਸੀ, ਗਲਤ ਸੀ।
ਗੱਲ ਤੁਸੀਂ ਬਸ ਹਾਰ ਗਈ ਤੂੰ ਕਿ ਦੁਬਾਰੇ ਕੀ ਦੁਬਾਰੇ ਕੀ ਸਪੈਸ਼ਲ ਆਈ ਹੈ ਕਿਤੋਂ ਫਿਰ ਦੁਬਾਰੇ ਕਰਨਾ ਹੈ? ਗਲਤ ਹੈ, ਹਾਰ ਗਈ।
माँ, मुझे कुछ सुनाई नहीं दे रहा
ਇਹਨੇ ਹੀ
ਕੀ ਸੀ ਫਿਰ?
माँ।
ਕਿਹਾ ਆਖਿਆ ਸੀ ਮੰਮੀ ਜਾਏ ਤੁਸੀਂ ਡੈਡੀ ਵਾਸਤੇ ਸਪੈਸ਼ਲ ਸਬਜ਼ੀ ਲੈ ਆਇਓ।
ਡੈਡੀ ਵਾਸਤੇ।
ਹਾਂ।
ਤੇ ਮੈਂ ਕੀ ਆਖਿਆ?
ਮ- ਅਹ ਮੰਮੀ। ਹਾਂਜੀ, ਤੁਹਾਨੂੰ ਅੱਜ ਸਾਡਾ ਚੈਲੰਜ ਵਲੌਗ ਕਿਵੇਂ ਲੱਗਿਆ? ਅੱਜ ਸਾਰਿਆਂ ਨੇ ਕੀਤਾ, ਜਿਹਦੇ ਵਿੱਚ ਮੈਂ ਵੀ ਹਾਰੀ ਸੀ। ਮੰਮੀ ਨੇ ਇੰਨਾ ਚੀਕਾਂ ਪੱਟੀਆਂ।
ਓ ਹੈਲੋ,
ਆਹ ਦੇਖੋ, ਹਾਲੇ ਤਾਂ ਕੁਛ ਬੋਲ
ਚੀਕ ਮਾਰ ਕੇ ਵਿਖਾਈ ਇੱਕ ਵਾਰੀ ਹੋਰ।
ਇੰਨੀ ਜ਼ੋਰ ਦੀ ਗੱਲ ਸਹੀ ਸੀ, ਮੰਮੀ ਨੇ ਗਲਤ ਬੋਲਿਆ ਸੀ।
ਮੇਰਾ ਸਹੀ ਸੀ।
ਉਦੋਂ ਤਾਂ ਮੇਰਾ ਇੱਕ ਸੀਨ ਹੋ ਗਿਆ ਸੀ।
ਚਲੋ ਚਲੋ,
ਮਾਂ, ਮੁਝੇ ਕੁਛ ਸੁਣਾਈ ਨਹੀਂ ਦੇ ਰਹਾ ਮਾਂ। ਮੇਰੇ ਕੰਨ ਦਾ ਪਰਦਾ ਫਟ ਗਿਆ ਸੀ। ਫਟ ਰਿਹਾ ਉਹਨੇ ਵੇਖ ਕੰਨ ਦਾ। ਚੂੰ ਬੋਲ ਗਿਆ ਸੀ ਮੇਰਾ ਕੰਨ ਚੂੰ।
ਹਲੋ, ਕਿਉਂ ਬੋਲ ਗਿਆ ਸੀ? ਵੈਸੇ ਇੱਕ ਗਾਣਾ ਬਹੁਤ ਤੇਜ਼ ਲਾ ਰੱਖਿਆ ਤੁਸੀਂ ਨੇ। ਚਲੋ, ਜੇ ਤੁਹਾਨੂੰ ਅੱਜ ਦਾ ਸਾਡਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ next vlog. Thank you so much for watching, bye.
Bye.